ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਯਾਦ ਦੇ ਵਿੱਚ ਫਤਿਹਗੜ੍ਹ ਸਾਹਿਬ ਵਿਖੇ ਸੰਤ ਬਾਬਾ ਸਰੂਪ ਸਿੰਘ ਜੀ ਅਤੇ ਗੁਰਦੁਆਰਾ ਸੰਸਰ ਸਾਹਿਬ ਸੇਵਾ ਟਰਸਟ ਦੇ ਵੱਲੋਂ ਭਵਨ ਮੋਤੀ ਰਾਮ ਮਹਿਰਾ ਜੀ ਦੇ ਗੇਟ ਦੇ ਨਜ਼ਦੀਕ ਦਸਤਾਰ ਤੇਰੀ ਸਰਦਾਰੀ ਖਾਲਸ ਦੇ ਬੈਨਰ ਤਹਿਤ ਦਸਤਾਰਾਂ ਦੇ ਲੰਗਰ ਲਗਾਏ ਗਏ ਨੇ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦੇ ਸਿਰਾਂ ਉੱਤੇ ਕੇਸਰੀ ਦਸਤਾਰਾਂ ਸਜਾਈਆਂ ਗਈਆਂ ਨੇ। ਤੇ ਇਸ ਦੇ ਨਾਲ ਹੀ ਠੀਕ ਲੋਕਾਂ ਦੇ ਵੱਲੋਂ ਦਸਤਾਰਾਂ ਸਜਾਉਣ ਦੇ ਨਾਲ-ਨਾਲ ਸਿੰਘ ਸਜਣ ਦੇ ਪ੍ਰਣ ਵੀ ਲਏ ਗਏ ਨੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਸ਼ਹੀਦੀ ਜੋੜ ਮੇਲ ਧੰਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਮਹਾਨ ਸ਼ਹਾਦਤ ਨੂੰ ਸੀਸ ਝੁਕਾਉਂਦਿਆਂ ਅੱਜ ਲੰਗਰ ਦਸਤਾਰਾਂ ਦਾ ਸੰਤ ਬਾਬਾ ਸਰੂਪ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ ਫਤਿਹਗੜ੍ਹ ਸਾਹਿਬ ਲਾਇਆ ਗਿਆ। ਬੇਸਿਕਲੀ ਸਾਡੇ ਮਨ ਦੀ ਇਹ ਖੁਆਇਸ਼ ਆ ਵੀ ਜਦੋਂ ਸਾਡੇ ਨੌਜਵਾਨ ਸਿਰ ਤੇ ਕੇਵਲ ਰੁਮਾਲ ਬੰਨ੍ਹ ਕੇ ਜਾਂਦੇ ਆ ਤੇ ਜਦੋਂ ਉੱਥੇ ਭੋਰਾ ਸਾਹਿਬ ਜਾ ਕੇ ਮੱਥਾ ਟੇਕਦੇ ਆ ਤੇ ਮਾਤ ਗੁਜਰ ਕੌਰ ਜੀ ਦਾ ਮਨ ਭਰ ਜਾਂਦਾ ਵੀ ਇਹਨਾਂ ਖਾਤਰ ਅਸੀਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਕਰਾਈ, ਅੱਜ ਇਹਨਾਂ ਦੇ ਸਿਰ ਤੇ ਦਸਤਾਰਾਂ ਨਹੀਂ। ਹੋਰ ਜਦੋਂ ਇਹ ਨੌਜਵਾਨ ਸਿਰਾਂ ਤੇ ਕੇਸਰੀ ਦਸਤਾਰ ਸਜਾ ਕੇ ਫਤਿਹਗੜ੍ਹ ਸਾਹਿਬ ਮੱਥਾ ਟੇਕਣਗੇ ਤੇ ਸਾਹਿਬਜ਼ਾਦੇ ਵੀ ਕਹਿਣਗੇ, ਉਦੋਂ ਤੇ ਸਾਡੇ ਖੂਨ ਦਾ ਰੰਗ ਲਾਲ ਸੀ, ਪਰ ਅੱਜ ਇਹਨਾਂ ਦੇ ਸਿਰਾਂ ਤੇ ਕੇਸਰੀ ਦਸਤਾਰਾਂ ਨੇ ਇਹ ਸਾਬਤ ਕਰ ਦਿੱਤਾ ਵੀ ਸ਼ਹੀਦਾਂ ਦਾ ਡੁੱਲਿਆ ਹੋਇਆ ਖੂਨ ਕਦੀ ਵੀ ਬਿਰਥਾ ਨਹੀਂ ਜਾਂਦਾ। ਔਰ ਇਹ ਅੱਜ ਸਾਡੇ ਪੰਜਾਬ ਦੀ ਤਰਾਸਦੀ ਵੀ ਹੈ ਜੋ ਚਿੱਟੇ ਦਾ ਨਸ਼ਾ, ਹੋਰ ਨਸ਼ਿਆਂ 'ਚ ਨੌਜਵਾਨ ਗੜਤ ਹੋ ਰਹੇ ਨੇ। ਇੱਥੇ ਮੇਰੇ ਕੋਲ ਇੱਕ ਹੁਣੀ ਹੁਣੀ ਇੱਕ ਪਿਓ ਨੇ ਵੀ ਪ੍ਰਣ ਕੀਤਾ ਵੀ ਮੈਂ ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਾਵਾਂਗਾ, ਰੋ ਕੇ ਕਿਹਾ। ਜੋ ਇਹ ਪ੍ਰਾਪਤੀ ਹੈ ਨੌਜਵਾਨਾਂ ਨੇ ਆ ਸਾਡੇ ਕੋਲ ਖੜੇ ਆ, ਇਹਨਾਂ ਨੇ ਪ੍ਰਣ ਕੀਤਾ ਵੀ ਅੱਜ ਤੋਂ ਬਾਅਦ ਮੈਂ ਸਿਰ ਤੇ ਦਸਤਾਰ ਸਜਾਵਾਂਗਾ। ਇੱਕ ਛੋਟਾ ਬੱਚਾ ਵੀ ਇਹਨਾਂ ਦਾ, ਉਹਨੂੰ ਵੀ ਲੈ ਕੇ ਆਏ ਆ। ਸਾਡਾ ਪਰਪਸ ਕੇਵਲ ਦਸਤਾਰ ਸਜਾਉਣ ਦਾ ਨਹੀਂ ਹੈ, ਇਸ ਤਾਜ ਨੂੰ ਸਾਂਭਣ ਦਾ ਆ। ਸੋ ਇਹ ਉਪਰਾਲਾ ਸਿਰਾਂ ਤੇ ਦਸਤਾਰਾਂ, ਘਰਾਂ ਵਿੱਚ ਸਿੱਖੀ ਆ ਜਾਵੇ ਤਾਂ ਕਿ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਕੁਰਬਾਨੀ ਦਾ ਮੁੱਲ ਪੈ ਜਾਵੇ। ਇਹ ਛੋਟਾ ਜਿਹਾ ਉਪਰਾਲਾ ਕੀਤਾ। ਬਾਅਦ ਮੈਂ ਪ੍ਰਣ।
ਅੱਜ ਤੋਂ ਬਾਅਦ ਪ੍ਰਣ ਜੀ ਸਾਡਾ ਜੀ, ਅਸੀਂ ਦਸਤਾਰ ਬੰਨਾਂਗੇ, ਮੈਂ, ਮੇਰਾ ਬੱਚਾ ਜੀ। ਮਾਤਾ ਗੁਜਰੀ ਦੇ ਚਰਨਾਂ ਵਿੱਚ ਸਾਡਾ ਕਬੂਲ ਰਵੇ ਵੀ ਹਰ ਵੇਲੇ ਅਸੀਂ ਦਸਤਾਰ ਬੰਨ੍ਹਦੇ ਰਹੀਏ ਬਾਬਾ ਜੀ ਦਾ, ਔਰ ਉਹਨੇ ਖੁਸ਼ੀਆਂ ਸਾਨੂੰ ਬਹੁਤ ਖੁਸ਼ੀ ਮਿਲੂਗੀ ਉਹਦੇ ਚਰਨਾਂ ਵਿੱਚ ਬਹਿ ਕੇ। ਇਹੀ ਬਸ ਸਾਡੀ ਸੇਵਾ ਜੀ।
ਜਾ ਰਹੇ ਹੋ, ਨੌਜਵਾਨਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਦਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਾਤਾ ਗੁਜਰ ਕੌਰ, ਧੰਨ ਧੰਨ ਬਾਬਾ ਜ਼ੋਰਾਵਰ, ਧੰਨ ਧੰਨ ਫਤਿਹ ਸਿੰਘ ਦੀ ਯਾਦ ਵਿੱਚ ਦਸਤਾਰ ਸਿਖਲਾਈ ਦਾ ਕੈਂਪ ਅੱਜ ਪਹਿਲੀ ਵਾਰ ਉਪਰਾਲਾ ਕੀਤਾ ਹੈ, ਜਿਸ ਵਿੱਚ ਬਹੁਤ ਸੋਹਣੇ ਬੱਚਿਆਂ ਨੇ ਜਿਨ੍ਹਾਂ ਜਿਨ੍ਹਾਂ ਨੇ ਪ੍ਰਣ ਕੀਤਾ ਹੈ, ਉਹਨਾਂ ਨੂੰ ਅਸੀਂ ਫ੍ਰੀ ਤੌਰ 'ਤੇ ਦਸਤਾਰਾਂ ਦੇ ਰਹੇ ਹਾਂ, ਤਾਂ ਜੋ ਅਗਲੀ ਵਾਰ ਜਦ ਵੀ ਆਉਣ ਤਾਂ ਉਹ ਮਾਤਾ ਜੀ ਦੇ ਦਰਸ਼ਨ ਕਰਨ ਵਾਸਤੇ ਜਾਂ ਸਾਹਿਬਜ਼ਾਦਿਆਂ ਦੇ ਦਰਸ਼ਨ ਕਰਨ ਵਾਸਤੇ ਆਪਣੇ ਸਿਰ 'ਤੇ ਦਸਤਾਰਾਂ ਸਜਾ ਕੇ ਆਉਣ, ਤਾਂ ਜੋ ਜਿਹੜੇ ਚਾਰ ਸਾਹਿਬਜ਼ਾਦੇ ਜਿਨ੍ਹਾਂ ਨੇ ਸਾਡੇ ਖਾਤਰ ਨੀਹਾਂ ਵਿੱਚ ਜਿਹੜੇ ਚਿਣੇ ਗਏ, ਤਾਂ ਉਹਨਾਂ ਨੂੰ ਆਪਣੇ ਦੁਬਾਰਾ ਮੁੜ ਸਿੱਖੀ ਸਰੂਪ ਵੱਲ ਫਿਰ ਦੁਬਾਰਾ ਵਾਪਸ ਆ ਸਕਣ। ਸੋ ਮੈਂ